ਕੀ ਸੂਚਨਾ ਕੀ ਮਿਲੀ ਸੀਗੀ ਜੀ?
ਸੂਚਨਾ ਕੰਟਰੋਲ ਤੋਂ ਟੈਲੀਫੋਨ ਆਇਆ ਕਿ ਕੋਟ ਸਦੀਕ ਰੋਡ ਦੇ ਉੱਤੇ ਇੱਕ ਐਕਸੀਡੈਂਟ ਹੋਇਆ
ਜੀ
ਜੀ।
ਜਿਹੜਾ ਕਿ ਮੌਕੇ ਤੇ ਆ ਕੇ ਦੇਖਿਆ ਇੱਕ ਗੱਡੀ ਲੈਂਸਰ ਆ ਰਹੀ ਸੀ, ਉਹਦਾ ਅਚਾਨਕ ਕਨੈਕਟਰ ਸਾਈਡ ਦਾ ਟਾਇਰ ਪਾਟਣ ਨਾਲ ਉਹ ਗੱਡੀ ਦੁਕਾਨ 'ਚ ਵੜ ਗਈ।
ਹੂੰ ਅੱਛਾ ਜੀ।
ਹਾਂ
ਅੱਛਾ ਜੀ।
ਜਿਹਦੇ ਵਿੱਚ ਦੋ ਬੱਚੇ, ਤਿੰਨ ਬੱਚੇ ਸੀ ਠੀਕ ਠਾਕ ਹੈ ਵੈਸੇ ਹਸਪਤਾਲ ਭੇਜ ਦਿੱਤੇ।
ਜੀ।
ਨਹੀਂ
ਕੀ ਨਾਮ ਹੈ ਉਹਨਾਂ ਦਾ ਬੱਚਿਆਂ ਦਾ?
ਇੱਕ ਨਾ ਮੁੰਡੇ ਨਾਲ ਹਰਮਨ ਆ, ਇੱਕ ਨਾ ਤੁਸ਼ਾਰ ਆ।
ਜੀ।
ਹਾਂਜੀ ਇਹ ਆਪਣੇ ਇੱਥੇ ਲੋਕ ਹੀ ਆ ਜੀ, ਆਪਣੇ ਇੱਕ ਥਿੰਦ ਕਲੋਨੀ ਦਾ ਵਾ, ਇੱਕ ਥਿੰਦ ਇਨਕਲੇਵ ਦਾ ਵਾ।
ਕਿੱਥੇ ਦੇ ਰਹਿਣ ਵਾਲੇ ਨੇ?
ਨਹੀਂ, ਉਮਰ ਕਿੰਨੀ ਸਰ ਬੱਚਿਆਂ ਦੀ ਤਿੰਨਾਂ ਦੀ?
ਹਾਂ
ਉਮਰ ਦੇਖਦੇ ਹਾਂ ਜੀ ਉਹਨਾਂ ਦੀ, ਹੁਣ ਇਸ ਵੇਲੇ ਤਾਂ ਉਹ ਸੀਰੀਅਸ ਥੋੜੀ ਜਿਹਾ ਭੇਜ ਦਿੱਤੇ ਹਸਪਤਾਲ, ਬਾਕੀ ਉਹਨਾਂ ਦੇ ਘਰਦਿਆਂ ਤੋਂ ਲੈਣੇ ਉਹਨਾਂ ਦਾ ਕਿੰਨੀ ਕਿੰਨੀ ਉਮਰ ਹੋਈ।
ਹੂੰ ਜਿਹੜੇ ਹਿਸਾਬ ਨਾਲ ਸਰ ਗੱਡੀ ਲੱਗਦੀ ਹੈ, ਇੰਨਾ ਤਾਂ ਲੱਗਦਾ ਨਹੀਂ ਕਿ ਗ- ਕਾਫੀ ਸਪੀਡ ਦੇ ਵਿੱਚ ਗੱਡੀ ਸੀਗੀ?
ਗੱਡੀ ਦਾ ਦੇਖੋ ਗੱਡੀ ਦੇਖੋ ਜੀ ਸਪੀਡ 'ਚ ਵੀ ਹੋ ਸਕਦੀ ਹੈ, ਟਾਇਰ ਪਾਟਣ ਦੇ ਨਾਲ ਜਦੋਂ ਗੱਡੀ ਘੁੰਮਦੀ ਆ ਹਰ ਇੱਕ ਬੰਦੇ ਨੂੰ ਤੁਹਾਨੂੰ ਪਤਾ ਕਵਰ ਤੋਂ ਬਾਹਰ ਹੋ ਜਾਂਦੀ
ਓਵਰ ਸਪੀਡ ਸੀ ਗੱਡੀ ਹੂੰ ਹਾਂ
ਕੋਈ ਜਾਨੀ ਨੁਕਸਾਨ ਵਗੈਰਾ ਤਾਂ ਨਹੀਂ ਸਰ ਹੋਇਆ ਜੀ?
ਨਹੀਂ, ਕੋਈ ਜਾਨ ਦਾ ਨਹੀਂ ਨੁਕਸਾਨ ਹੋਇਆਗਾ, ਦੁਕਾਨਦਾਰ ਆਇਆ, ਕੋਈ ਨਹੀਂ, ਬੱਚੇ ਠੀਕ ਹੋ ਜਾਣਗੇ ਤੇ ਦੁਕਾਨ ਵੀ ਦੇਖੀ ਜਾਏ
ਜਿਹਦਾ ਕਿ ਦੁਕਾਨਦਾਰ ਵੱਲੋਂ ਦੱਸਿਆ ਗਿਆ, ਜਿਨ੍ਹਾਂ ਦੇ ਅ, ਅ, ਨੁਕਸਾਨ ਹੋਇਆ ਵਾ, ਉਹ ਦੱਸਿਆ ਕਿ ਅੰਡਰ ਏਜ ਦੇ ਬੱਚੇ ਹੈ।
ਇਹ ਤਾਂ ਦੇਖੋ ਜੀ, ਅੱਜ ਕੱਲ ਬੱਚੇ ਦੇਖਦੇ ਅੰਡਰ ਏਜ ਆ, ਬਾਕੀ ਉਹਨਾਂ ਦੇ ਘਰਦਿਆਂ ਤੋਂ ਉਹਨਾਂ ਦੇ ਜਨਮ ਸਰਟੀਫਿਕੇਟ ਲੈਵਾਂਗੇ, ਉਹ 'ਚ ਅੰਡਰ ਏਜ ਹੋਏਗੀ, ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ
ਤੇ ਅ, ਤੁਸੀਂ ਹੁਣ ਪੁਲ- ਅ, ਉਹਨਾਂ ਦੇ ਪੇਰੈਂਟਸ ਦੇ ਉੱਤੇ ਕੋਈ ਕਾਰਵਾਈ ਕਰੋਗੇ?
ਜੇ ਬੇਟੇ ਅੰਡਰ ਏਜ ਹੋਏਗੀ ਫਿਰ ਹੋਏਗੀ, ਜੇ ਇਹਨਾਂ ਦਾ ਤਾਂ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ ਫਿਰ ਉਸ ਹਿਸਾਬ ਨਾਲ ਕਾਰਵਾਈ ਹੋਏਗੀ।
ਨਹੀਂ, ਜਿਹੜੇ ਕਿ ਬੱਚਿਆਂ ਨੂੰ ਅੰਡਰ ਏਜ ਬੱਚਿਆਂ ਨੂੰ ਮਾਪਿਓ ਗੱਡੀਆਂ ਦੇ ਦਿੰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੀ ਮੈਸੇਜ ਦਿਆਂਗਾ, 18 ਸਾਲ ਤੱਕ ਬੱਚਿਆਂ ਨੂੰ ਕੋਈ ਵੀ ਆਪਣੇ ਨੂੰ ਗੱਡੀ ਨਾ ਦਿੱਤੀ ਜਾਵੇ।
ਹਾਂ
ਹੂੰ
ਘੱਟ ਤੋਂ ਘੱਟ ਜੇ ਬੱਚੇ ਨਾਲ ਜਾਣਾ ਵੀ ਆ, ਆਪ ਜਿਹਦੇ ਕੋਲ ਹੈਵੀ ਲਾਇਸੈਂਸ ਵਗੈਰਾ ਐਲਐਮਬੀ ਆ
ਜੀ
ਜੀ।
ਉਹ ਨਾਲ ਜਾਣ।
ਇਹ ਜਿਹੜੀ ਤੁਸੀਂ ਟਾਇਰ ਪੰਚਰ ਦੀ ਜਾਂ ਟਾਇਰ ਜੋ ਵੀ ਗੱਲ ਕੀਤੀ ਹੈ, ਇਹ ਉਹਨਾਂ ਨੇ ਤੁਹਾਨੂੰ ਦੱਸੀ ਹੈ ਕਿ ਤੁਸੀਂ ਮੌਕਾ ਦੇਖਿਆ ਹੈ?
ਨਹੀਂ ਨਹੀਂ ਇਹ ਮੌ- ਮੌਕਾ ਵੀ ਦੇਖ ਰਹੇ ਆ ਤੇ ਟਾਇਰ ਫਟਾ ਹੁਆ ਮਹੱਲੇ ਵਾਲੇ ਹੀ ਦੱਸ ਰਹੇ ਆ ਕਹਿੰਦੇ ਇੱਥੇ ਵੀ ਠਾਹ ਦੀ ਆਵਾਜ਼ ਆਈ ਸੀ ਟਾਇਰ ਪਾਟਣ ਦੀ ਤੇ ਜਦੋਂ ਇਹ ਬਾਹਰ ਦੇਖਿਆ ਤਾਂ ਗੱਡੀ ਦਾ ਐਕਸੀਡੈਂਟ ਹੋ ਗਿਆ।
ਜੀ।